ਉਹ ਬਾਬਾ, ਅੱਜ ਵਧੀਆ ਕੰਮ ਚੱਲੇ ਆ, ਅੱਜ ਨੂੰ ਬਾਬਾ ਕੋਈ ਰੁਕਾਵਟ ਨਾ ਆਵੇ। ਉਹ ਤੈਨੂੰ ਅਕਲ ਉਕਲ ਹੈ ਕਿ ਨਹੀਂ ਹੈ?
ਕੀ ਗੱਲ ਹੋ ਗਈ ਭਾਜੀ?
ਕੀ ਭਾਜੀ ਯਾਰ, ਮੈਂ ਚੰਗੇ ਕੰਮ ਚੱਲਿਆ ਸੀ, ਛਿੱਕਾਂ ਮਾਰੀ ਜਾਂਦਾ ਯਾਰ। ਤੈਨੂੰ ਪਤਾ ਨਹੀਂ ਛਿੱਕ ਮਾਰੀ ਤਾਂ ਕੰਮ ਖਰਾਬ ਹੋ ਜਾਂਦਾ?
ਭਾਜੀ, ਮੈਂ ਤੁਹਾਨੂੰ ਜਾਣਦਾ ਵੀ ਨਹੀਂ, ਕਿਉਂ ਬੋਲੀ ਜਾਂਦੇ ਹੋ?
ਉਹ ਬਾਈ, ਜਾਣ ਪਛਾਣ ਦੀ ਗੱਲ ਨਹੀਂ ਹੈਗੀ, ਤੂੰ ਛਿੱਕ ਕਿਉਂ ਮਾਰੀ?
ਉਹ ਇਹ ਤਾਂ ਨੈਚੁਰਲ ਚੀਜ਼ ਆ, ਛਿੱਕ ਆਊਗੀ ਤਾਂ ਮਾਰੂੰਗਾ ਹੀ ਨਾ।
ਫਿਰ ਐਂ ਕਰ, ਇੱਕ ਹੋਰ ਮਾਰ ਯਾਰ, ਮੈਂ ਕੰਮ ਜਾਵਾਂ ਆਪਣਾ।
ਹੁਣ ਦੂਜੀ ਛਿੱਕ ਮੈਂ ਐਵੇਂ ਥੋੜੀ ਮਾਰ ਦੂੰਗਾ।
ਮੇਰੀ ਗੱਲ ਸੁਣ, ਆਪਾਂ ਹੈਗੇ ਵਹਿਮੀ ਬੰਦੇ, ਠੀਕ ਆ ਨਾ? ਛਿੱਕ ਮਾਰੀ ਤਾਂ ਕੰਮ ਨਹੀਂ ਜਾਈਦਾ।
ਮੈਂ ਤੁਸੀਂ ਭਾਈ ਸਰਦਾਰ ਹੋ ਕੇ ਵਹਿਮ ਕਰਦੇ, ਚੰਗੀ ਗੱਲ ਥੋੜੀ ਆ ਭਾਜੀ ਯਾਰ।
ਉਹ ਬਥੇਰੇ ਕਰਦੇ ਆ ਯਾਰ, ਤੂੰ ਦੂਜੀ ਛਿੱਕ ਮਾਰ, ਮੈਂ ਕੰਮ ਕਰਨਾ ਯਾਰ, ਅੱਗੇ ਕੰਮ ਖਰਾਬ ਚੱਲਦਾ ਮੇਰਾ।
ਮੈਨੂੰ ਛਿੱਕ ਨਹੀਂ ਆ ਰਹੀ ਭਰਾਵਾ, ਜਾ ਇੱਥੋਂ ਤੁਰ ਜਾ, ਮੈਂ ਸਿਰ ਖਾਣ ਲੱਗ ਗਿਆ।
ਉਹ ਬਾਈ ਮਾਰਦੇ ਯਾਰ, ਹੱਥ ਜੋੜੇ ਬਾਈ, ਛਿੱਕ ਮਾਰਦੇ ਮੇਰਾ ਭਰਾ।
ਉਹ ਮੇਰਾ ਵੀਰ, ਮੈਂ ਹੱਥ ਬੰਨਦਾ ਬਾਈ, ਆਹ ਗੱਲ ਗਲਤ ਆ ਬਾਈ, ਐ ਹੱਥ ਨਹੀਂ ਲਾਈਦਾ ਹੈਗਾ, ਨੱਕ ਵੱਡਾ ਹੈਗਾ ਆਪਣਾ, ਫਿਰ ਦੁੱਖ ਲੱਗਦਾ ਵਾ।
ਮਾਰਦੇ ਛਿੱਕ ਯਾਰ ਬਾਈ। ਐ ਲਾ ਦੇਣਾ ਯਾਰ, ਛਿੱਕ ਮਾਰਦੇ ਮੇਰਾ ਭਰਾ।
ਬਾਈ, ਮੈਂ ਕੋਈ ਛਿੱਕ ਨਹੀਂ ਮਾਰਨੀ, ਤੁਸੀਂ ਆਪਦਾ ਕੰਮ ਕਰੋ, ਜਾਓ ਇੱਥੋਂ ਜਾਓ।
ਉਹ ਬਾਈ, ਕੰਮ ਬਣਨਾ ਹੀ ਨਹੀਂ ਜਾ ਕੇ, ਫਾਇਦਾ ਕੀ ਜਾਣ ਦਾ ਯਾਰ।
ਉਹ ਕੰਮ ਦਾ ਭਾਜੀ ਰੱਬ ਆਸਰੇ ਹੁੰਦੇ ਆ।
ਛਿੱਕ ਮਾਰਦੇ ਬਾਈ।
ਬਾਈ, ਮੈਨੂੰ ਛਿੱਕ ਨਹੀਂ ਆ ਰਹੀ ਹੈਗੀ, ਨਹੀਂ ਆ ਰਹੀ ਛਿੱਕ ਮੈਨੂੰ।
ਮਾਰਦੇ, ਮਾਰਦੇ,
ਉਹ ਨਹੀਂ ਯਾਰ, ਜਾ ਯਾਰ, ਕਿਉਂ ਮੇਰਾ ਸਿਰ ਖਾਈ ਜਾਂਦਾ ਸਵੇਰੇ ਸਵੇਰੇ ਇੱਥੇ?
ਮਾਰਦੇ ਛਿੱਕ ਯਾਰ ਬਾਈ ਛਿੱਕ।
ਉਹ ਵੀਰੇ, ਕਿਉਂ ਮੇਰੇ ਮੱਥੇ ਲੱਗੀ ਜਾਂਦਾ ਤੂੰ? ਜਾ ਆਪਦਾ ਕੰਮ ਕਰ ਯਾਰ।
ਚੱਲ ਮੇਰੇ ਨਾਲ ਹੀ ਚੱਲ ਫਿਰ, ਜਦੋਂ ਤੱਕ ਛਿੱਕ ਨਹੀਂ ਨਾ ਆਉਂਦੀ ਮੈਂ ਵੀ ਨਹੀਂ ਛੱਡਣਾ ਤੈਨੂੰ।
ਮੈਂ ਤੇਰੇ ਨਾਲ ਕਿਉਂ ਜਾਵਾਂ? ਉਹ ਮੈਂ ਤੇਰੇ ਨਾਲ ਕਿਉਂ ਜਾਵਾਂ ਭਾਈ?
ਬਾਈ ਮਾਰਦੇ ਛਿੱਕ ਯਾਰ ਬਾਈ ਇੱਕ।
ਉਹ ਭਰਾਵਾ, ਛਿੱਕ ਏਦਾਂ ਨਹੀਂ ਆਉਂਦੀ ਹੈਗੀ ਯਾਰ।
ਉਹ ਕੋਸ਼ਿਸ਼ ਤਾਂ ਕਰ ਯਾਰ ਬਾਈ,
ਓਏ ਬਾਈ ਨਾ ਮੇਰਾ ਨੱਕ ਨਾ ਫਾੜ ਯਾਰ, ਪੱਕਿਆ ਹੋਇਆ ਅੰਦਰੋਂ। ਉਹ ਨਹੀਂ ਆ ਰਹੀ ਛਿੱਕ ਯਾਰ, ਛਿੱਕ ਕਿੱਥੋਂ ਲੈ ਕੇ ਆ ਜਾਂ ਤਾਂ
ਮਾਰਦੇ ਛਿੱਕ। ਉਹ ਬਾਈ ਯਾਰ ਐ ਨਾ ਕਰ ਯਾਰ, ਮੈਂ ਕੰਮ ਜਾਣਾ ਯਾਰ, ਲੇਟ ਹੋਈ ਜਾਣਾ।
ਉਹ ਮੈਂ ਦੱਸਦਾ, ਉੱਥੇ ਨਾ ਡਸਟ ਸੀਗੀ, ਡਸਟ ਤਾਂ ਥੋੜਾ ਬਹੁਤਾ ਹੋ ਗਿਆ ਹੈਂ।
ਮੈਂ ਮਿੱਟੀ ਲੈ ਕੇ ਆਵਾਂ।
ਉਹ ਮਿੱਟੀ ਨਹੀਂ ਯਾਰ, ਮੈਂ ਉਹ ਭਰਾਵਾ ਬੱਸ ਕਰ, ਮੈਂ ਚੱਲਿਆ ਨਹੀਂ ਤਾਂ।
ਮਾਰਦੇ ਯਾਰ ਛਿੱਕ ਬਾਈ, ਐ ਆ ਜਾ ਯਾਰ ਬਾਈ।
ਮੇਰੀ ਗੱਲ ਸੁਣ ਯਾਰ ਧਿਆਨ ਨਾਲ।
ਬਾਈ ਕਰ ਲਈ।
ਉਹ ਨਹੀਂ ਕਰਦਾ ਪਿਆ ਯਾਰ,
ਉਹ ਬਾਈ ਛਿੱਕ ਤਾਂ ਮਾਰਦੇ ਯਾਰ।
ਜਿਹੜੀ ਚੀਜ਼ ਕਰਨਾ ਉਹ ਤਾਂ ਕਰ ਲੈਂਦੇ।
ਯਾਰ ਮੁਸ਼ਕ ਇੰਨਾ ਖਲਾਰੀ ਜਾਣਾ, ਛਿੱਕ ਨਹੀਂ ਆ ਰਹੀ ਇੱਕ।
ਉਹ ਜਿਹੜੀ ਚੀਜ਼ ਆ ਰਹੀ ਉਹੀ ਆਊਗੀ ਹੁਣ ਤੈਨੂੰ।
ਉਹ ਬਾਈ ਕਰਦੇ, ਮੈਂ ਕੰਮ ਜਾਣਾ ਯਾਰ।
ਨਹੀਂ ਯਾਰ, ਛਿੱਕ ਕਿੱਦਾਂ ਮਾਰਾਂ ਯਾਰ?
ਨਹੀਂ ਛਿੱਕ ਮਾਰ,
ਉਹ ਛਿੱਕ ਨਹੀਂ ਆ ਰਹੀ ਯਾਰ, ਕਿਉਂ ਸਿਰ ਖਾਈ ਜਾਂਦਾ?
ਬਾਹਰ ਆ ਫਿਰ।
ਆ ਗਿਆ ਯਾਰ, ਖੜ ਜਾ।
ਬਾਈ 6 ਵੱਜ ਗਏ ਯਾਰ ਰਾਤ ਦੇ ਯਾਰ, ਮਾਰਦੇ ਛਿੱਕ ਯਾਰ।
ਮੈਂ ਛਿੱਕ ਕਿੱਦਾਂ ਮਾਰਦਾ? ਨਹੀਂ ਯਾਰ, ਇਹ ਤਾਂ ਫਿਰ ਕੀ ਕਰਾਂ ਹੁਣ ਦੱਸ ਦੇ।
ਕੋਈ ਇੱਕ ਛਿੱਕ ਨਹੀਂ ਆਈ, ਉਦੋਂ ਤਾਂ ਬੜੀ ਛੇਤੀ ਆ ਗਈ ਸੀ ਯਾਰ।
ਮੇਰੀ ਗੱਲ ਸੁਣ, ਮੇਰੇ ਕੋਲ ਇੱਕ ਤਰੀਕਾ ਹੈਗਾ ਵਾ, ਜੇ ਮੈਂ ਕੁਛ ਖਾਊਂਗਾ ਨਾ ਸਪਾਈਸੀ ਜਿਹਾ ਤਾਂ ਮੈਨੂੰ ਮਿਰਚ ਲੱਗੂਗੀ, ਤਾਂ ਮੈਨੂੰ ਛਿੱਕ ਆ ਜੂਗੀ ਯਾਰ।
ਹਾਂ ਭਰਾਵਾ, ਸਵੇਰ ਦਾ ਦੱਸ ਦਿੰਦਾ। ਕੀ ਖਾਣਾ ਦੱਸ, ਮੈਂ ਮੰਗਾ ਦਿੰਦਾ।
ਮੈਨੂੰ ਹੁਣ ਯਾਦ ਆਇਆ, ਕੁਛ ਵੀ ਮੰਗਾ ਲਾ, ਸਪਾਈਸੀ ਜਿਹਾ ਹੋਵੇ ਥੋੜਾ ਜਿਹਾ।
ਸਪਾਈਸੀ ਹੋਣਾ ਚਾਹੀਦਾ।
ਹਾਂ
ਬਾਈ ਅੱਠਵਾਂ ਸੈਂਡਵਿਚ ਆ ਤੇਰਾ ਯਾਰ, ਹੁਣ ਤਾਂ ਮਾਰਦੇ ਛਿੱਕ ਯਾਰ।
ਬਈ, ਮਿਰਚ ਲਾਣੀ ਆ ਆਪਾਂ ਧੂਆਂਦਾਰ
ਉਹ ਯਾਰ ਇਹ 'ਚ ਤਾਂ ਮੈਂ ਹਰੀਆਂ ਮਿਰਚਾਂ ਵੀ 6-7 ਪਵਾਈਆਂ ਨੇ।
ਯਾਰ, ਫਿਰ ਆ ਜੂਗੀ ਛਿੱਕ ਜਦੋਂ ਮਿਰਚ ਲੱਗੂਗੀ।
ਬਾਈ ਮੈਂ ਕੰਮ ਜਾਣਾ, ਹੁਣ ਤਾਂ ਹਨੇਰਾ ਵੀ ਹੋਣ ਵਾਲਾ ਹੋ ਗਿਆ, ਲਾਈਟਾਂ ਜਗਾਤੀਆਂ ਲੋਕਾਂ ਨੇ ਯਾਰ।
ਕੰਮ ਜਾਣਾ, ਜਾ ਤੇਰਾ ਕੰਮ ਬਣੂਗਾ, ਜਦ ਤੱਕ ਤੂੰ ਪਹੁੰਚੇਗਾ ਮੈਂ ਛਿੱਕ ਮਾਰ ਦੂੰਗਾ।
ਉਹ ਨਹੀਂ ਯਾਰ, ਛਿੱਕ ਮਾਰੇਗਾ ਤਾਂ ਹੀ ਜਾਊਂਗਾ ਨਾ। ਉਹ ਬਾਈ 6 ਸੈਂਡਵਿਚ ਖਾ ਗਿਆ ਯਾਰ, 6 ਹੋਰ ਪਏ ਆ, ਛਿੱਕ ਤਾਂ ਮਾਰ ਦੇ। ਛਿੱਕ ਮਾਰ ਯਾਰ।